ਬਟਾਲਾ ਦੇ ਵਿੱਚ ਜਲੰਧਰ ਰੋਡ ਤੇ ਕਿਸੇ ਅਣਪਛਾਤੇ ਵਾਹਨ ਦੇ ਨਾਲ ਮੋਟਰਸਾਈਕਲ ਦੀ ਟੱਕਰ ਹੋਣ ਦੇ ਕਾਰਨ ਇੱਕ ਹਾਦਸਾ ਵਾਪਰ ਗਿਆ। ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਦੇ ਵਿੱਚੋਂ ਇੱਕ 18 ਸਾਲਾ ਨੌਜਵਾਨ ਦੀ ਮੌਤ ਹੋ ਗਈ ਅਤੇ ਦੋ ਨੌਜਵਾਨ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਪੀੜਤ ਪਰਿਵਾਰ ਦੀ ਮੰਗ ਹੈ ਕਿ ਫਰਾਰ ਹੋਏ ਅਣਪਛਾਤੇ ਵਾਹਨ ਦੇ ਮਾਲਕ ਨੂੰ ਤਲਾਸ਼ ਕੀਤਾ ਜਾਵੇ ਅਤੇ ਉਸ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਬਟਾਲਾ ਦੇ ਮਾਨਨਗਰ ਦੇ ਰਹਿਣ ਵਾਲੇ ਮ੍ਰਿਤਕ ਨੌਜਵਾਨ ਵਿਸ਼ਾਲ ਦੇ ਪਰਿਵਾਰਕ ਮੈਂਬਰ ਚਾਚਾ ਜਾਰਜ ਮਸੀਹ ਨੇ ਦੱਸਿਆ ਕਿ ਵਿਸ਼ਾਲ ਆਪਣੇ ਦੋ ਦੋਸਤਾਂ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਘਰ ਵਾਪਸ ਆ ਰਿਹਾ ਸੀ ਅਤੇ ਰਸਤੇ ਦੇ ਵਿੱਚ ਜਲੰਧਰ ਰੋਡ ਤੇ ਵਿਸ਼ਾਲ ਮੈਗਾ ਮਾਰਟ ਨਜ਼ਦੀਕ ਪਿੱਛੋਂ ਆ ਰਹੇ ਵਾਹਨ ਨੇ ਟੱਕਰ ਮਾਰ ਦਿੱਤੀ ਅਤੇ ਇਹ ਹਾਦਸਾ ਵਾਪਰ ਗਿਆ। ਅਣਪਛਾਤਾ ਵਾਹਨ ਮਾਲਕ ਫਰਾਰ ਹੋ ਗਿਆ, ਪਰ ਇਸ ਹਾਦਸੇ ਦੇ ਵਿੱਚ ਵਿਸ਼ਾਲ ਦੀ ਮੌਤ ਹੋ ਗਈ ਅਤੇ ਉਸ ਦੇ ਦੋ ਦੋਸਤ ਜ਼ਖਮੀ ਹੋ ਗਏ। ਉੱਥੇ ਹੀ ਪਰਿਵਾਰ ਨੇ ਅਪੀਲ ਕੀਤੀ ਹੈ ਕਿ ਜੋ ਅਣਪਛਾਤੇ ਵਾਹਨ ਨੇ ਟੱਕਰ ਮਾਰੀ ਹੈ, ਉਸ ਦੀ ਭਾਲ ਕਰਕੇ ਪੁਲਿਸ ਉਸ ਨੂੰ ਕੜੀ ਸਜ਼ਾ ਦੇਵੇ। ਅਤੇ ਉੱਥੇ ਹੀ ਸਿਵਲ ਹਸਪਤਾਲ ਦੀ ਡਿਊਟੀ ਮੈਡੀਕਲ ਅਧਿਕਾਰੀ ਡਾਕਟਰ ਸਮਿਤੀ ਨੇ ਦੱਸਿਆ ਕਿ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਅਤੇ ਬਾਕੀ ਬਣਦੀ ਕਾਨੂੰਨੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਵੇਗੀ। ਉੱਥੇ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੇ ਪੁਲਿਸ ਅਧਿਕਾਰੀ ASI Satnam Singh ਨੇ ਦੱਸਿਆ ਕਿ ਸੜਕ ਹਾਦਸੇ ਦੇ ਬਾਰੇ ਰਾਤ ਹੀ ਜਾਣਕਾਰੀ ਮਿਲੀ ਸੀ ਅਤੇ ਹੁਣ ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਅਤੇ ਅੱਗੇ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ASI Satnam Singh ji. Sir, ਇਹ ਰਾਤੀ 10:10 ਦਾ ਟਾਈਮ ਸੀਗਾ ਅਤੇ ਸਾਨੂੰ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਵਿਸ਼ਾਲ ਮੈਗਾਵਾਟ ਲਾਗੇ। ਉੱਥੇ ਹੀ ਮੌਕੇ 'ਤੇ ਪਹੁੰਚੇ ਹਾਂ। ਹੁਣ ਅਸੀਂ ਪੋਸਟਮਾਰਟਮ ਕਰਕੇ ਅਤੇ ਜੋ ਰਿਪੋਰਟ ਆਏਗੀ ਕਾਰਵਾਈ ਕੀਤੀ ਜਾਵੇਗੀ। ਹਾਂਜੀ, ਦੂਸਰਾ ਵੀ ਪਤਾ ਲੱਗਾ ਗੁਰਵਿੰਦਰ ਸਿੰਘ ਵਾਸੀ ਸ਼ੁਕਰਪੁਰਾ।
ਤੇ ਜਿਹੜਾ ਰਾਤੀ ਮਰਿਆ ਉਹਦਾ ਕੀ ਨਾਮ ਹੈ?
ਉਹਦਾ ਜੀ ਵਿਸ਼ਾਲ ਮਾਨ ਨਗਰ।
ਸਮਾਨ।
ਹਾਂਜੀ, ਇਹ ਦੋ ਜਣੇ ਸਰ।
ਟੋਟਲ ਕਿੰਨੇ ਜਣੇ ਸੀ ਮੋਟਰਸਾਈਕਲ 'ਤੇ?
ਜਾਰਜ ਗਿੱਲ ਮੇਰਾ ਨਾਮ ਆ, ਮੈਂ ਡਾਇਰੈਕਟਰ ਹਾਂ Punjab ਕੁਸ਼ਤੀ ਫੈਡਰੇਸ਼ਨ ਦਾ।
ਹਾਂਜੀ।
ਇਹ ਰਾਤ 10 ਦੇ ਕਰੀਬ ਵਿੱਚ ਨਾ ਉੱਥੇ ਵਿਸ਼ਾਲ ਮੈਗਾ ਮਾਰਟ ਲਾਗੇ ਐਕਸੀਡੈਂਟ ਹੋਇਆ ਤੇ ਤਿੰਨ ਜਾਣੇ ਮੋਟਰਸਾਈਕਲ 'ਤੇ ਬੈਠੇ ਸੀ ਤੇ ਉਹਨਾਂ ਵਿੱਚੋਂ ਇੱਕ ਦੀ ਤੇ ਮੌਕੇ 'ਤੇ ਡੈਥ ਹੋ ਗਈ ਤੇ ਉਹਨਾਂ ਨੇ ਫਿਰ ਹੋਸਪਿਟਲ ਲਿਆਂਦਾ ਤੇ ਸਾਨੂੰ ਫਿਰ ਖਬਰ ਮਿਲੀ ਆ ਕਿ ਆਹ ਹੋ ਗਈ। ਜਿਹੜੇ ਨਾਲ ਦੋ ਹੀ ਇੱਕ ਉਹਨਾਂ ਦੀ ਵੀ ਹਾਲਤ ਬੜੀ ਗੰਭੀਰ ਵਾ।
ਕੌਣ ਸੀ ਜਿਹਦੀ ਡੈਥ ਹੋਈ ਹੈ?
ਇਹ ਮੇਰਾ ਭਤੀਜਾ ਲੱਗਦਾ।
ਕੀ ਨਾਮ ਉਹਦਾ?
ਇਹਦਾ ਨਾਂ ਜੇ ਵਿਸ਼ਾਲ, ਇਹਦਾ ਨਾਂ ਜੇ, ਤੇ ਇਹ ਭੁੱਲਰ ਕੰਢੇ ਲੱਗ ਰਹਿੰਦਾ ਜੇ, ਮਾਨ ਨਗਰ ਭੁੱਲਰ ਕੰਢਾ ਲੱਗ ਰਿਹਾਇਸ਼ ਉਹਦੀ 'ਚ।
ਉਮਰ ਕਿੰਨੀ ਕੁ ਹੈ ਇਹਦੀ?
ਉਮਰ ਇਹਦੀ 18 ਸਾਲ ਦੀ ਉਮਰ ਵਾ।
ਤੇ
ਤੇ ਸਾਡੇ ਅਸੀਂ ਪ੍ਰਸ਼ਾਸਨ ਆ ਗਿਆ ਕਿ ਜਿਨ੍ਹਾਂ ਨੇ ਉਹਨਾਂ 'ਤੇ ਗੱਡੀ ਦੇ ਵਿੱਚ ਮਾਰੀ ਆ, ਉਹਨਾਂ ਨੂੰ ਲੱਭ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਦੂਜੇ ਬੰਦਿਆਂ ਦਾ ਕੀ ਹਾਲ ਹੈ?
ਦੂਜੇ ਬੰਦੇ ਦੀ ਇੱਕ ਕਹਿੰਦੇ ਅੰਮ੍ਰਿਤਸਰ ਰੈਫਰ ਕੀਤਾ ਵਾ ਤੇ ਬਾਕੀ ਇਹ ਨਹੀਂ ਪਤਾ ਕਿ ਉਹਦੀ ਹਾਲਤ ਕਿੱਦਾਂ ਦੀ ਆ। ਇੱਕ ਇੱਥੇ ਹੋਸਪਿਟਲ ਦਾਖਲ ਆ, ਸਰਕਾਰੀ ਹੋਸਪਿਟਲ ਵਿੱਚ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ।
ਡਾਕਟਰ ਸਮਿਤੀ।
ਹਾਂਜੀ ਮੈਡਮ ਜੀ, ਰਾਤ ਜਿਹੜਾ ਐਕਸੀਡੈਂਟ ਹੋਇਆ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਕੱਲ੍ਹ ਨਾਈਟ ਡਿਊਟੀ 'ਚ ਤਿੰਨ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਸੀਗੇ, ਸੁਖਵਿੰਦਰ ਸਿੰਘ, ਗੁਰਿੰਦਰ ਸਿੰਘ ਅਤੇ ਵਿਸ਼ਾਲ। ਸੁਖਵਿੰਦਰ ਸਿੰਘ ਅਤੇ ਗੁਰਿੰਦਰ ਸਿੰਘ ਸ਼ੁਕਰਪੁਰੇ ਦੇ ਰਹਿਣ ਵਾਲੇ ਨੇ, ਵਿਸ਼ਾਲ ਹੈਗਾ ਮਾਨ ਨਗਰ ਦਾ। ਮਾਨ ਨਗਰ ਦੇ ਜਿਹੜੇ ਰਹਿਣ ਵਾਲੇ ਨੇ ਵਿਸ਼ਾਲ, ਉਹ ਕੱਲ੍ਹ ਐਕਸਪਾਇਰ ਹੋ ਗਏ ਸੀਗੇ। ਜਿਹੜੇ ਗੁਰਿੰਦਰ ਸਿੰਘ ਨੇ, ਉਹਨਾਂ ਨੂੰ ਰੈਫਰ ਅੰਮ੍ਰਿਤਸਰ ਕਰ ਦਿੱਤਾ ਸੀ, ਗੁਰੂ ਨਾਨਕ ਹੋਸਪਿਟਲ।
ਤੇ ਦੂਸਰਾ ਤੇ ਜਿਹੜਾ ਤੀਸਰਾ ਸੀ?
ਉਹ ਇੱਥੇ ਐਡਮਿਟ ਨਹੀਂ ਹੋਏ ਐਜ਼ ਪਰ ਰਿਕਾਰਡ।
ਅੱਛਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।